ਤੇ ਗਿਰਿਆ ਹੋਇਆ ਹੈ। ਗਿਰ ਜਾਵਾ। ਤੇ ਸਾਲਾਂ ਦਾ ਸੇਸੁਰ ਨਾਲ। ਓਏ ਡੰਡਾ। ਡੰਡਾ। ਮਾਣ ਨਹੀਂ ਆਉਦਾ ਮਗਾਣ ਵਾਲਾ। 15 ਸੌ ਲੱਗਦਾ। ਹਾਂ ਹਾਂ। ਪਿੱਟ ਪਿੱਟ ਨਹੀਂ ਬੋਲਿਆ। ਪੀਸ ਕਿੱਡ। ਉਹ ਨਾ ਹਨਾ ਮੇਰੇ ਜੱਗ ਭੱਜਿਆ ਕਰਦੇ ਨੇ ਦੋ ਤਿੰਨ ਦਿਨ ਚਲੇ ਗਏ। ਪਠਾਈ ਪੈਸਾ ਨਾ ਉਹ ਲੋਕੇ ਪੈਸਾ ਨਾ ਮਗਲੀ ਚਲਾਏਗਾ 60 ਗਿਰਦੇ ਦੀ ਉਹ ਖੁਈ ਹੈ ਕੰਡੀ ਬੋਲੀ ਨਾ ਆ ਗਈ ਹੋਵੇ ਕੀ ਕਰਤਾ ਕਰ। ਇੰਦਰ ਤੋਂ ਚੱਲਦੇ ਮੈਂ ਜਾਣਾ। ਫਿਰ ਉਹ ਜਿਹੜਾ ਮੈਂ ਅਖੇ ਰਾਣੀ ਉਹ ਜਿਹੜੀ ਅੰਦਰੋਂ। ਹੋਇਆ ਗਿਆ ਅੰਦਰੋਂ। ਇੱਥੇ ਆਂਦੇ ਇਸਨ। ਕਾਂਦੀ ਵੰਦੇ। ਚੱਲੋ ਚੱਲੋ ਇਹ ਕਿ ਤੂੰ ਵਾਪਸ ਹੁੰਦੀ। ਨਹੀਂ ਨਹੀਂ ਇੱਧਰ ਨਹੀਂ। ਨਹੀਂ ਨਹੀਂ ਅੱਗੇ ਵਾਲਾ ਕੈਮਰਾ ਕਰਨਾ ਹੈ। ਭਾਈ ਪਹਿਲਾਂ ਹੀ ਵਾਪਸ ਕਰ ਦੂੰਗੀ। ਇੱਕ ਮਿੰਟ ਯਾਰ। ਹਲਕਾ ਡੇਰਾ ਬਾਬਾ ਨਾਨਕ ਦਾ ਪਿੰਕਾ ਨਾ ਕੋਟਰੀ ਤੂਟਮਲੀ ਅੰਦਰ ਪਿੰਦੇ ਪਿੰਡ ਸ਼ਕਰ ਮਸੀਆ ਦਾ 24 ਸਾਲਾ ਨੌਜਵਾਨ। ਜੋਗਲਪੀਸਿੰਗ ਜੋ ਕਿ ਪਿਛਲੇ 3 ਸਾਲ ਤੋਂ ਗੁਜਰਾਤ ਦੇ ਸੂਰਤ ਸਟੇਰ ਵਿੱਚ ਇੱਕ ਨਿੱਜੀ ਕੰਪਨੀ ਦੀ ਚੌਕੀ ਗਾੜੀ ਨੌਕਰੀ ਕਰਦਾ ਸੀ ਤਾਂ ਬੀਤੀ 19 ਜਨਵਰੀ ਤੋਂ ਕੰਪਨੀ ਜੋ ਘੇਟ ਪਰੇ ਹਲਾਤਾ ਵਿੱਚ ਲਾਪਤਾ ਹੋਣ ਦੀ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ ਜਿਸ ਤੋਂ ਹੁਣ ਕਾਫੀ ਦਿਨ ਬੀਤ ਜਾਂਦੇ ਬਾਅਦ ਘਟਨਾ ਸਥਾਨ ਤੋਂ 60 ਕਿਲੋਮੀਟਰ ਦੂਰ ਅੱਧ ਗਲੀ ਸੜੀ ਲਾਸ ਬਰਾਮਦ ਹੋਈ ਹੈ ਪਰਿਵਾਰਕ ਮੈਂਬਰਾਂ ਦਾ ਮ੍ਰਿਤਕ ਨੌਜਵਾਨ ਦੀ ਪਸਤਾਰ ਕੜਾ ਲੋਹੀ ਅਤੇ ਉਸਦੇ ਪਜਾਮੇ ਤੋਂ ਫਿੱਟੀ ਹੋਈ ਹੈ ਗੁਜਰਾਤ ਪੁਲਿਸ ਨੇ ਮ੍ਰਿਤਕ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਸੀਸੀਟੀਵੀ ਫੁਟੇਜ ਨੂੰ ਕਬਜ਼ੇ ਲੈ ਕੇ ਚਾਰ ਦੋਸ਼ੀਆਂ ਦੇ ਖਿਲਾਫ ਵਾਅਦਾ ਪਰਮਾ ਹੇਕ ਮਾਮਲਾ ਦਰਜ ਕਰ ਗ੍ਰਿਫਤਾਰ ਕਰ ਲਿਆ ਗਿਆ ਹੈ ਉਧਰ ਪਰਿਵਾਰਕ ਮੈਂਬਰਾਂ ਨਾਲ ਪੰਜਾਬ ਨਾਲ ਲਿਉਣ ਯੋਗ ਵੇਖ ਉਸ ਦਾ ਗੁਜਰਾਤ ਦੇ ਸੂਟ ਸਰਕਾਰ ਕਰ ਦਿੱਤਾ ਗਿਆ ਕਿਤੇ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ ਅਤੇ ਪਿੰਡ ਵਿੱਚ ਸੋਗ ਦੀ ਲਹਿਰ ਚੱਲ ਰਹੀ ਹੈ ਨੌਜਵਾਨ ਦੇ ਮਾਪਿਆਂ ਤੇ ਪਿੰਡ ਵਸਨੇ ਗੁਜਰਾਤ ਸਰਕਾਰ ਤੇ ਭਾਰ ਸਰਕਾਰ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹ ਤਾਂ ਦੋਸ਼ੀਆਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਵੇ ਬਿਊਰੋ ਰਿਪੋਰਟ ਅਲ ਪੰਜਾਬ ਨਿਊਜ਼ ਠੀਕ ਹੈ ਸਾਡੇ ਨਾਲ ਤੇ ਇਦੂ ਮਾੜਾ ਹੋਰ ਕੀ ਹੋਣਾ ਹੈ ਸਾਡਾ ਤੇ ਲੱਕ ਟੁੱਟ ਗਿਆ ਕਰ ਵਿੱਚ ਅੱਗੇ ਪਿਓ ਨਹੀਂ ਸਿਰ ਤੇ ਤੇ ਇਹ ਦੋਵੇਂ ਭਰਾ ਬਾਹਰ ਹੀ ਦੂਜਾ ਬਾਹਰ ਬੈਠੇ ਮਾਂ ਤੇ ਵਿਚਾਰੀ ਜੀਣ ਜੋਗੀ ਨਹੀਂ ਰਹੀ ਹੁਣ ਕਿਦੇ ਸਾਰੇ ਜੀਣਾ ਉਦੀ ਜਿਹੜੀ ਬਾਡੀ ਕੇਸ ਹਲਾਤਾ ਚ ਬੱਚੀ ਜਿਹੜੀ ਮਿਲੀ ਬਾਡੀ ਤੇ ਵੇਖਣ ਲੈ ਕੇ ਨਹੀਂ ਮਿਲੀ ਉਤੋਂ ਅਸੀਂ ਲਿਆ ਹੀ ਨਹੀਂ ਸਕਦੇ ਐਹੋ ਜੀ ਬਾਡੀ ਉਹਦੀ ਮਿਲੀ ਪਿੰਜੇਰੀ ਮਿਲਿਆ ਬਾਡੀ ਕਾਦੀ ਮਿਲੀ ਸਾਨੂੰ ਸੰਸਕਾਰ ਉਹਦਾ ਉੱਧਰ ਹੋ ਰਿਹਾ ਹੈ ਹਾਂਜੀ ਸਸਕਾਰ ਉੱਥੇ ਹੀ ਅਸੀਂ ਤੇ ਆਖਿਆ ਵੀ ਚਲੋ ਸਾਡੇ ਪੁੱਤਰ ਦੀਆਂ ਸਾਨੂੰ ਸਾਡੀਆਂ ਹੀ ਲਿਆ ਕੇ ਵਿਖਾ ਦੋ ਹੋਰ ਤੇ ਉਥੋਂ ਕੁਝ ਲਿਆ ਨਹੀਂ ਸਕਦੇ ਕੀ ਮੰਗ ਕਰਦੇ ਆਪਾਂ ਅਸੀਂ ਸਰਕਾਰ ਕੋਲੋਂ ਮੰਗ ਕਰਨੇ ਆ ਇਹ ਵਿਚਾਰੀ ਕਿਦੇ ਸਿਰ ਤੇ ਜੀਏਗੀ ਤੇ ਕੀ ਖਾਏਗੀ ਪੁੱਤਰ ਤੇ ਕਮਾਉਣ ਵਾਸਤੇ ਕਲਾਇਆ ਸੀ ਤੇ ਕਮਾਈ ਛੱਡਿਆ ਸਾਡਾ ਪੁੱਤਰ ਵੀ ਨਹੀਂ ਕਰਾਇਆ ਹੁਣ ਸਰਕਾਰ ਤੁਹਾਡੀ ਇਹ ਹੀ ਮੰਗੇ ਫੇ ਸਾਡੀ ਮਦਦ ਕਰੇ ਬਿਲਕੁਲ ਪਤਾ ਲੱਗਾ ਕਿ ਮਾਂ ਨਾਲ ਬਹੁਤ ਪਿਆਰ ਕਰਦਾ ਸੀ ਮਾਂ ਦਾ ਟੈਟੂ ਵੀ ਜਰਬਨ ਸ਼ਪਾਇਆ ਸੀ ਹਾਂਜੀ ਬਾਹ ਤੇ ਨਾਂ ਵੀ ਲਿਖਵਾਇਆ ਮਾਂ ਦਾ ਟੈਟੂ ਬਣਵਾਇਆ ਹੋਇਆ ਨਾਂ ਲਿਖਿਆ ਹੋਇਆ ਮਾਂ ਦਾ ਉਹਦੀ ਬਾਹ ਤੇ ਤੇ ਕਿਸ ਤਰ੍ਹਾਂ ਦਾ ਸੁਭਾਅ ਸੀ ਪਰਿਵਾਰ ਦੇ ਵਿੱਚ ਉਸ ਦਾ ਜਿਹੜਾ ਬਹੁਤ ਪਿਆਰ ਕਰਦਾ ਸੀ ਪਰਿਵਾਰ ਨਾਲ ਹਰ ਇੱਕ ਨਾਲ ਜੀ ਜੀ ਕਰਕੇ ਬੋਲਦਾ ਸੀ ਅਸੀਂ ਆ ਨਹੀਂ ਸਕਦੇ ਕਿ ਕਿੰਨਾ ਕੋ ਪਿਆਰ ਕਰਦਾ ਸੀ ਸਾਡੇ ਨਾਲ ਛੜਟਿਆਂ ਤੇ ਆਪਣੀਆਂ ਦੋ ਬੇਟੀਆਂ ਸਾਡੇ ਦੀ ਇਹ ਦੋਵੇਂ ਬੇਟੀਆਂ ਹਨ ਥਾਂਡਾ ਤੇ ਲੱਕ ਟੁੱਟ ਗਿਆ ਹਾਂਜੀ ਸਰ ਬਹੁਤ ਹੀ ਮੰਦ ਭਾਗੀ ਘਟਨਾ ਵਾਪਰੀ ਹੈ ਕਿ ਜਿਹੜਾ ਨੌਜਵਾਨ ਗੁਜਰਾਤੀ ਕੰਪਨੀ ਚ ਲੱਭ ਪਤਾ ਸੀ ਉਸੇ ਮ੍ਰਿਤਕ ਦੇ ਰੂਪ ਮਿਲੀ ਕੀ ਕਹਿਣਾ ਚਾਹੁੰਦੇ ਸਰ ਇਹ ਸਦਮਾ ਹੈ ਬਹੁਤ ਵੱਡਾ ਇਸ ਪਰਿਵਾਰ ਵਾਸਤੇ ਜਿੱਥੇ ਇੰਨਾ ਵੱਡਾ ਨੌਜਵਾਨ ਸਾਡਾ ਛੋਟੀ ਉਮਰ ਚ ਗਿਆ ਹੈ ਉੱਥੇ ਉਹਦਾ ਪਿਤਾ ਦਾ ਦਿਹਾਂਤ ਤੇ ਪਹਿਲਾਂ ਹੋਇਆ ਸੀਗਾ ਇਨਾ ਵਾਸਤੇ ਬਹੁਤ ਵੱਡਾ ਇੱਕ ਸਦਮਾ ਹੈ ਦੁੱਖ ਦਾ ਪਹਾੜ ਜਿਹਨੂੰ ਕਹਿੰਦੇ ਡਿੱਗਾ ਹੈ ਗੁਜਰਾਤ ਚ ਇਹ ਬੱਚਾ ਸਾਡਾ ਨੌਕਰੀ ਕਰਦਾ ਸੀ ਪ੍ਰਾਈਵੇਟ ਨਿੱਜੀ ਕੰਪਨੀ ਦੇ ਵਿੱਚ ਉੱਥੇ ਇਸ ਬੱਚੇ ਨਾਲ ਬਹੁਤ ਵੱਡਾ ਧੱਕਾ ਹੋਇਆ ਸਾਨੂੰ ਸੀਸੀਟੀਵੀ ਫੁਟੇਜ ਮਿਲੀਆਂ ਨੇ ਜਿਹਦੇ ਤੇ ਵੇਖਿਆ ਜਾ ਰਿਹਾ ਇਸ ਬੱਚੇ ਦੇ ਨਾਲ ਧੱਕਾ ਹੋਇਆ ਜੀ ਅਸੀਂ ਪੰਜਾਬੀ ਕਿਤੇ ਵੀ ਜਾ ਕੇ ਕੰਮ ਕਰਦੇ ਆ ਮਿਹਨਤ ਕਰਦੇ ਆ ਪਰ ਸਾਡੀ ਸੁਣਵਾਈ ਨਹੀਂ ਹੋਈ ਉਹਨੇ ਕਿਉਂਕਿ ਜੋ ਪਤਾ ਲੱਗਾ ਕਿ 20 ਤਰੀਕ ਦਾ ਇਹ ਬੱਚਾ ਮਾਰਿਆ ਗਿਆ ਤੇ ਉਸ ਦਾ ਸਾਨੂੰ ਪਿੰਜਰ ਸਾਨੂੰ ਕੋਈ ਫੁਟੇਜ ਮਿਲੀਆਂ ਨੇ ਪਿੰਜਰ ਸਰੀਰ ਦਿਸਿਆ ਅੱਜ ਸਾਨੂੰ ਖਬਰ ਪਤਾ ਲੱਗਾ ਇਹ ਸਾਡੇ ਉਹ ਵੀਰ ਗੁਜਰਾਤ ਵਿੱਚ ਨੇ ਉਹਨਾਂ ਨੇ ਉੱਥੇ ਕਾਫੀ ਜਦੋ ਜਹਿਦ ਨਾਲ ਇਨਸਾਫ ਲਿਆ ਹੈ ਕਿਉਂਕਿ ਉਹ ਸਾਡਾ ਪਰਚਾ ਨਹੀਂ ਸੀ ਕੱਢ ਰਹੇ ਬੱਚੇ ਦਾ ਉਹਨਾਂ ਦੇ ਉੱਤੇ ਉਹ ਕੰਪਨੀ ਦੇ ਕੁਝ ਕਰਿੰਦੇ ਗਰੋ ਹੋਵੇਗਾ ਜਿਹਨਾਂ ਨੇ ਕੰਮ ਕੀਤਾ ਪਰ ਸਾਡੇ ਭਾਈਚਾਰੇ ਦੇ ਸਿੱਖ ਵੀਰਾਂ ਨੇ ਉੱਥੇ ਉਹਨਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਤੁਸੀਂ ਪਰਚਾ ਨਾ ਕਟਿਆ ਤਾਂ ਪੰਜਾਬ ਤੋਂ ਜਥੇਬੰਦੀਆਂ ਚੱਲ ਕੇ ਆਉਣਗੀਆਂ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਖਾਸ ਕਰਕੇ ਗੱਲ ਕਹਿਣਾ ਵੀ ਤੇਰੇ ਸਟੇਟ ਦੇ ਵਿੱਚ ਪੰਜਾਬੀ ਨਾਲ ਧੱਕਾ ਹੋਇਆ ਹੈ ਤੂੰ ਕਹਿਣਾ ਵੀ ਮੈਂ ਸਾਰਿਆਂ ਦਾ ਇੱਕ ਰਾਜਾ ਇਨਸਾਫ ਕਰਨ ਵਾਲਾ ਪਰ ਸਾਡੇ ਬੱਚੇ ਨਾਲ ਬਹੁਤ ਵੱਡਾ ਤਕਾ ਹੋਇਆ ਵੀਰ ਤਿਰਕ ਦਾ ਬੱਚਾ ਖਤਮ ਕੀਤਾ ਸਾਨੂੰ ਕੱਲ ਪਰਸੋਂ ਦੀ ਦੀ ਫੁਟੇਜ ਤੋਂ ਪਤਾ ਲੱਗਿਆ ਪਈ ਬਹੁਤ ਵੱਡਾ ਤਕਾ ਕੀਤਾ ਗਿਆ ਬੱਚੇ ਨੂੰ ਮਾਰਿਆ ਗਿਆ ਕੋਹ ਕੋਹ ਕੇ ਮਾਰਿਆ ਗਿਆ ਔਰ ਪੰਜਾਬ ਸਰਕਾਰ ਸ੍ਰੀ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਕਿ ਸਾਨੂੰ 28 ਨੂੰ ਕਾਲ ਆਈਆਂ ਸਨ ਰੋਟੀ ਦੀਆਂ ਅਸੀਂ ਐਸਐਸਪੀ ਅਸ਼wini ਕੋਟੋਲ ਨੂੰ ਮਿਲੇ ਦਰਖਾਸਤ ਦਿੱਤੀ ਸੌਣ ਡੀਐਸਪੀ ਨੇ ਸੱਦਿਆ ਪਰ ਅਜੇ ਤੱਕ ਜੋ ਫਰੋਤੀ ਮੰਗਣ ਵਾਲੇ ਬੰਦੇ ਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ। ਅਸੀਂ ਚਾਹੁੰਦੇ ਹਾਂ ਜਿਸ ਬੰਦੇ ਨੇ ਸਾਡੇ ਕੋਲ ਫਰੋਤੀ ਮੰਗੀ, ਪੈਸੇ ਮੰਗੇ ਸਨ 28 ਤਰੀਕ ਨੂੰ ਉਸ ਬੰਦੇ ਨੂੰ ਵੀ ਨਸਰ ਕੀਤਾ ਜਾਵੇ, ਲੋਕਾਂ ਸਾਹਮਣੇ ਲਿਆਂਦਾ ਜਾਵੇ। ਅੱਗੋਂ ਤੋਂ ਕਿਸੇ ਹਰ ਕੋਈ ਵੀ ਹੋਵੇ ਭਾਵੇਂ ਕਿਸੇ ਨੂੰ ਧੱਕਾ ਨਾ ਹੋਵੇ। ਪਰ ਸਾਡਾ ਪੰਜਾਬ ਦਿਆਵਾਨ ਹੈ। ਇਸਨਾਂ ਧੱਕਾ ਨਹੀਂ ਕਰਦਾ ਪਰ ਸਾਡੇ ਪੰਜਾਬੀਆਂ ਦਾ ਥਾਂ ਥਾਂ ਤੇ ਧੱਕਾ ਹੁੰਦਾ ਰਿਹਾ। ਸਾਡੇ ਨੌਜਵਾਨ ਜੁਵਨ ਪੀਤਨਾ ਹੋਇਆ। ਅਸੀਂ ਇਸ ਗੱਲ ਤੋਂ ਪੰਜਾਬ ਸਰਕਾਰ ਨੂੰ ਮੰਗ ਕਰਦੇ ਆਂ ਇਸ ਗਰੀਬਰੇ ਪਰਿਵਾਰ ਨੂੰ ਕੁਝ ਮਦਦ ਦਿੱਤੀ ਜਾਵੇ ਸਰ ਇਹਨਾਂ ਦਾ ਸੈਬਰ ਸਾਲ ਕਿੱਥੇ ਗਿਆ ਕਰਕਟਰ ਦੀ ਘਰ ਦੀ ਦੇ ਪੈਸੇ ਨਿਕਲੇ ਕੁਝ ਘੰਟਿਆਂ ਚ ਇਹਨੇ ਬੰਦੇ ਰਸਟ ਕਰਕੇ ਉਹਨਾਂ ਦੇ ਪੈਸੇ ਜਿਹੜੇ ਵੀ ਰਿਕਵਰ ਕਰ ਲਏ ਸੀ ਸਰ ਇਹੋ ਤੇ ਗੱਲ ਆ ਤਗੜੇ ਬੰਦੇ ਦੀ ਸੁਣਵਾਈ ਹੁੰਦੀ ਆ ਮਾੜੇ ਦੀ ਨਹੀਂ ਹੁੰਦੀ ਮਿਸ ਪਰਾਂ ਬਹੁਤ ਕੋਈ ਖਬਰਾਂ ਸੁਣੀਦੀਆਂ ਨੇ ਗਰੋਹ ਕੰਮ ਕਰਦੇ ਨੇ ਕੀ ਗੱਲ ਗਰੋਹ ਨੂੰ ਨਾਥੀ ਪਾਈ ਜਾ ਸਕਦੀ ਉਹਨਾਂ ਨੂੰ ਫੜਿਆ ਜਾਣਾ ਚਾਹੀਦਾ ਤਗੜੇ ਨੂੰ ਤੇ ਹਰ ਕੋਈ ਜਾ ਕੇ ਕੰਮ ਕਰਦਾ ਮਾੜੇ ਦਾ ਕੰਮ ਨਹੀਂ ਜਿਹ ਹੁੰਦਾ ਇਹ ਬੇਨਤੀ ਹੈ ਪੰਜਾਬ ਸਰਕਾਰ ਹਿੰਦੁਸਤਾਨ ਦੀ ਸਰਕਾਰ ਨੂੰ ਤੇ ਗਰੋਹਾਂ ਤੇ ਨੱਠ ਪਾਈ ਜਾਵੇ ਸਰ ਲੱਗਦਾ ਜੇ ਗੁਜਰਾਤ ਪੁਲਿਸ ਨੇ ਸਮਾਂ ਰਹਿੰਦਿਆਂ ਹੀ ਕਾਰਵਾਈ ਕੀਤੀ ਹੁੰਦੀ ਅੱਜ ਇਹ ਘਟਨਾ ਨਹੀਂ ਸੀ ਵਾਪਰਦੀ ਬਿਲਕੁਲ ਜੀ ਬਿਲਕੁਲ ਜੇ ਗੁਜਰਾਤ ਸਰਕਾਰ ਨੇ ਕੁਝ ਕੀਤਾ ਹੁੰਦਾ ਜਲਦੀ ਅੱਜ 18-19 ਦਿਨ ਹੋ ਗਏ ਜੀ ਉਸ ਸਰੀਰ ਵਾਲੇ ਵੇਖਣ ਨੂੰ ਕੀ ਕਹੀਏ ਵੀ ਦਿਲ ਨਹੀਂ ਕਰਦਾ ਇਹ ਜਾਂ ਮਾੜਾ ਹੱਲ ਕੀਤਾ ਜੇ ਰਹਿੰਦੇ ਸਮੇਂ ਚ ਕਿਤੇ ਕਾਰਵਾਈ ਕੀਤੀ ਘੱਟੋ ਘੜ ਸਾਨੂੰ ਸਰੀਰ ਤੇ ਸਬੂਤ ਮਿਲ ਜਾਂਦਾ ਜਾਨ ਬਚਣੀ ਇੱਕ ਵੱਖਰੀ ਗੱਲ ਹੀ ਪਰ ਸਾਨੂੰ ਸਰੀਰ ਨਹੀਂ ਪੂਰਾ ਮਿਲਿਆ ਸਰ ਕਿੰਨੇ ਬੰਦੇ ਫਿਰ ਅਰੈਸਟ ਕਿਤਨੇ ਅਸਲ ਗੁਜਰਾਤ ਦੇ ਕਿਸਨ ਤੁਹਾਨੂੰ ਪਤਾ ਲੱਗਾ ਹੈ ਸਾਡੇ ਵੀਰ ਜਿਹੜੇ ਨੇ ਗੁਜਰਾਤ ਚ ਬੈਠੇ ਨੇ ਸਾਡਾ ਵੀਰ ਉੱਥੇ ਗਿਆ ਸਾਡੇ ਭੈਣ ਭਣੋ ਜਿਆ ਗਏ ਨੇ ਉਹ ਦੱਸਣ ਕਿ ਕੱਲ ਉਨਾਵਣਾ ਪਹੁੰਚਣਾ ਸਵੇਰੇ